ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੀ ਇਹ ਕਹਾਣੀ ਹੈ, ਜਿੱਥੇ ਕਿ ਦੁਪਹਿਰ ਦਾ ਸਮਾਂ ਬਣਿਆ ਹੋਇਆ ਹੈ। ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਸਾਰਾ ਪਿੰਡ ਜਿਹੜਾ ਹੈ ਗਮਗੀਨ ਚਿਹਰਿਆਂ ਦੇ ਨਾਲ ਸ਼ਮਸ਼ਾਨ ਘਾਟ ਦੇ ਵਿੱਚ ਇਕੱਤਰਿਤ ਹੋਇਆ ਸੀ, ਕਿਉਂਕਿ ਉਹਨਾਂ ਦੇ ਹੀ ਪਿੰਡ ਦੇ ਜਿਹੜੇ ਸਤਿਕਾਰਯੋਗ ਗੁਰੂ ਘਰ ਦੇ ਗ੍ਰੰਥੀ ਸਿੰਘ ਸੀ, ਉਹ ਆਪਣਾ ਸਰੀਰ ਛੱਡ ਚੁੱਕੇ ਸਨ। ਪੂਰਾ ਪਿੰਡ ਜਿਹੜਾ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਸੀ ਤੇ ਗ੍ਰੰਥੀ ਸਿੰਘ ਦਾ ਸੁਭਾਅ ਬੜਾ ਹੀ ਮਿੱਠ ਬੋਲੜਾ ਸੀ। ਗ੍ਰੰਥੀ ਸਿੰਘ ਸਾਰੇ ਹੀ ਪਿੰਡ ਵਾਸੀਆਂ ਦਾ ਪੂਰਾ ਸਤਿਕਾਰ ਕਰਦਾ ਸੀ। ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਗ੍ਰੰਥੀ ਸਿੰਘ ਦਾ ਸਾਰਿਆਂ ਨਾਲ ਹੀ ਪਿਆਰ। ਸ਼ਮਸ਼ਾਨ ਘਾਟ ਦੇ ਵਿੱਚ ਸਾਰੇ ਲੋਕ ਇਕੱਤਰਿਤ ਹੋਏ ਸਨ। ਸਾਰੇ ਲੋਕਾਂ ਨੇ ਜਿਹੜਾ ਹੈ ਇਸ ਗੱਲ ਦਾ ਬੜਾ ਸੋਗ ਮਨਾਇਆ, ਕਿਉਂਕਿ ਉਹਨਾਂ ਦੇ ਹੀ ਪਿੰਡ ਦੇ ਗ੍ਰੰਥੀ ਸਿੰਘ, ਜਿਹੜੇ ਕਿ ਪਿਛਲੇ 20-22 ਸਾਲਾਂ ਤੋਂ ਪਿੰਡ ਦੇ ਵਿੱਚ ਬੜੇ ਪਿਆਰ ਸਹਿਤ ਡਿਊਟੀ ਨਿਭਾ ਰਹੇ ਸਨ, ਬੜੇ ਪਿਆਰ ਦੇ ਨਾਲ ਸਾਰਿਆਂ ਨੂੰ ਉਹ ਗਾਈਡ ਕਰਦੇ ਸੀ, ਗੁਰੂ ਨਾਲ ਜੋੜਦੇ ਸੀ, ਗੁਰੂ ਘਰ ਦੇ ਨਾਲ ਜੋੜਦੇ ਸੀ। ਸਾਰਿਆਂ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਵਧੀਆ ਪ੍ਰੇਮ ਬਣਿਆ ਹੋਇਆ ਸੀ। ਗ੍ਰੰਥੀ ਸਿੰਘ ਦਾ ਸਾਰਿਆਂ ਨਾਲ ਪ੍ਰੇਮ ਸੀ, ਪਰ ਅਚਾਨਕ ਜਿਵੇਂ ਕਿਸੇ ਨੂੰ ਖਬਰ ਮਿਲੀ ਕਿ ਗ੍ਰੰਥੀ ਸਿੰਘ ਹੁਣ ਇਸ ਸੰਸਾਰ ਵਿੱਚ ਨਹੀਂ ਰਹੇ, ਜਿਵੇਂ ਜਿਵੇਂ ਕਿਸੇ ਨੂੰ ਖਬਰ ਮਿਲੀ, ਸਾਰੇ ਹੀ ਉਵੇਂ ਕਰਕੇ ਉੱਥੇ ਪਹੁੰਚਣਾ ਕੀਤੇ ਸ਼ਮਸ਼ਾਨ ਘਾਟ ਦੇ ਵਿੱਚ, ਜਿੱਥੇ ਗ੍ਰੰਥੀ ਸਿੰਘ ਦਾ ਅੰਤਿਮ ਸੰਸਕਾਰ ਹੋਣ ਜਾ ਰਿਹਾ ਸੀ। ਉਹਨਾਂ ਦੀ ਘਰਵਾਲੀ ਤੇ ਉਹਨਾਂ ਦਾ ਛੋਟਾ ਜਿਹਾ ਪੁੱਤਰ ਬਹੁਤ ਜ਼ਿਆਦਾ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋ ਗਿਆ ਸੀ, ਕਿਉਂਕਿ ਅੱਜ ਉਸ ਬੀਬੀ ਦੇ ਘਰ ਵਾਲਾ ਤੇ ਉਸ ਬੱਚੇ ਦਾ ਪਿਤਾ ਜਿਹੜਾ ਹੈ ਸੰਸਾਰ ਦੇ ਵਿੱਚ ਨਹੀਂ ਰਿਹਾ ਸੀ ਤੇ ਉਹ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਜਾ ਚੁੱਕਿਆ ਸੀ। ਬੰਦੇ ਦਾ ਪਤਾ ਇੱਥੋਂ ਹੀ ਲੱਗਦਾ ਜਦੋਂ ਹਰ ਕੋਈ ਬੰਦਾ ਦੁੱਖ ਮਨਾਵੇ, ਵੱਡਾ ਇਕੱਠ ਹੋਵੇ, ਤਾਂ ਉੱਥੋਂ ਪਤਾ ਲੱਗਦਾ ਵੀ ਬੰਦੇ ਦੀ ਕਿੰਨੀ ਬਣੀ ਹੋਈ ਸੀ। ਬਹੁਤ ਜ਼ਿਆਦਾ ਇਕੱਠ ਹੋਇਆ ਸ਼ਮਸ਼ਾਨ ਘਾਟ ਦੇ ਵਿੱਚ, ਪੂਰਾ ਪਿੰਡ ਔਰ ਆਸੇ-ਪਾਸੇ ਦੇ ਜਿਹੜੇ ਲੋਕ ਸੀ, ਪਿੰਡ ਵਾਸੀ, ਉਹ ਵੀ ਸਾਰੇ ਪਹੁੰਚਣਾ ਕੀਤੇ ਸਨ। ਤੇ ਇਧਰੋਂ ਗ੍ਰੰਥੀ ਸਿੰਘ ਨੂੰ ਜਿਹੜਾ ਹੈ ਚਿਖਾ ਦੇ ਉੱਪਰ ਲਿਟਾਇਆ ਗਿਆ ਔਰ ਉਸਦੇ ਪੁੱਤਰ ਨੂੰ ਜਿਹੜਾ ਹੈ ਰੋਂਦੇ ਰੋਂਦੇ ਨੂੰ ਹੱਥ ਦੇ ਵਿੱਚ ਲੱਕੜ ਫੜਾਈ ਗਈ ਆਪਣੇ ਪਿਤਾ ਦੀ ਚਿਖਾ ਨੂੰ ਲਾਂਬੂ ਲਾਉਣ ਦੇ ਲਈ। ਕੁਝ ਸਿਆਣੇ ਬਜ਼ੁਰਗ ਉਸਦੇ ਨਾਲ ਹੋਏ ਤੇ ਉਸਦੀ ਚਿਖਾ ਨੂੰ ਲਾਂਬੂ ਲਾਉਣ ਹੀ ਲੱਗੇ ਸੀ, ਇੰਨੇ ਨੂੰ ਗ੍ਰੰਥੀ ਸਿੰਘ ਦੀਆਂ ਅੱਖਾਂ ਖੁੱਲ ਜਾਂਦੀਆਂ ਨੇ। ਜਦੋਂ ਅੱਖਾਂ ਖੁੱਲੀਆਂ ਤੇ ਉਹਨਾਂ ਦੇ ਹੱਥ ਵੀ ਹਿੱਲੇ। ਹੱਥ ਹਿੱਲਦੇ ਨੇ ਤੇ ਥੋੜਾ ਜਿਹਾ ਸ਼ੱਕ ਹੁੰਦਾ ਵੀ ਸ਼ਾਇਦ ਇਹਨਾਂ ਦੇ ਵਿੱਚ ਜਾਨ ਬਾਕੀ ਹੈ। ਜਦੋਂ ਪਤਾ ਲੱਗਦਾ ਹੈ ਕਿ ਭਾਈ ਇਹ ਤਾਂ ਜੀਵਤ ਨੇ, ਤੇ ਉਹਨਾਂ ਦੇ ਪੁੱਤਰ ਨੂੰ ਜਿਹੜਾ ਹੈ ਅੱਗ ਚਿਖਾ ਨੂੰ ਲਾਉਣ ਤੋਂ ਰੋਕ ਦਿੱਤਾ ਜਾਂਦਾ। ਸਾਰੇ ਹੈਰਾਨ ਹੋ ਗਏ, ਜਿਹੜੇ ਕੋਲ ਖੜੇ ਸੀ ਬੜੀ ਦੂਰ ਹੋ ਗਏ। ਗ੍ਰੰਥੀ ਸਿੰਘ ਚਿਖਾ ਤੋਂ ਉੱਠੇ ਤੇ ਉਹਨਾਂ ਨੇ ਆਸਾ-ਪਾਸਾ ਵੇਖਿਆ, ਬਹੁਤ ਲੋਕ ਇਕੱਠੇ ਹੋਏ ਸੀ ਤੇ ਇੰਨੇ ਨੂੰ ਗ੍ਰੰਥੀ ਸਿੰਘ ਨੇ ਆਪਣੇ ਪੈਰਾਂ ਨੂੰ ਜਿਹੜਾ ਹੈ ਇਕੱਠਾ ਕੀਤਾ ਤੇ ਇੱਕਦਮ ਉਹ ਚਿਖਾ ਤੇ ਬੈਠ ਗਏ। ਸਾਰੇ ਲੋਕ ਵੇਖ ਰਹੇ ਸੀ ਵੀ ਆਹ ਅਸਲ ਦੇ ਵਿੱਚ ਕੀ ਹੋਇਆ, ਆਹ ਕੀ ਕਾਰਨਾਮਾ ਆ। ਸੋ ਸਾਧ ਸੰਗਤ, ਸਾਰੇ ਲੋਕ ਤੱਕ ਰਹੇ ਸੀ, ਪਰ ਕਿਸੇ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਤੇ ਆਖਰ ਜਦੋਂ ਗ੍ਰੰਥੀ ਸਿੰਘ ਚਿਖਾ ਤੋਂ ਥੱਲੇ ਉਤਰ ਕੇ ਧਰਤੀ ਤੇ ਜ਼ਮੀਨ ਤੇ ਉਹਨਾਂ ਨੇ ਆਪਣੇ ਪੈਰ ਟਿਕਾਏ ਤੇ ਸਾਰੇ ਹੈਰਾਨ ਹੋ ਗਏ। ਤੇ ਨਾਲ ਖੜਾ ਇੱਕ ਸਿੰਘ, ਜਿਸ ਦੇ ਕੋਲ ਇੱਕ ਕਿਰਪਾਨ ਉਹਦੇ ਗਾਤਰੇ ਪਹਿਨੀ ਹੋਈ ਸੀ, 4 ਫੁੱਟੀ ਕਿਰਪਾਨ ਉਹਨਾਂ ਨੇ ਉਹਦੇ ਗਾਤਰੇ ਵਿੱਚੋਂ ਕੱਢੀ ਤੇ ਭੱਜ ਕੇ ਜਾ ਕੇ ਜਿੱਥੇ ਗੁਰੂ ਘਰ ਦਾ ਪ੍ਰਧਾਨ ਖੜਾ ਸੀ ਉਸਦੇ ਜਾ ਕੇ ਗਲ ਦੇ ਉੱਤੇ ਕਿਰਪਾਨ ਟਿਕਾ ਲੈਂਦੇ ਨੇ। ਤੇ ਜਦੋਂ ਇਹ ਵਰਤਾਰਾ ਸਾਰੇ ਉੱਤੇ ਖੜੇ ਲੋਕ ਤੱਕਦੇ ਨੇ, ਸਾਰੇ ਹੈਰਾਨ ਹੋ ਜਾਂਦੇ ਨੇ, ਸਾਰੇ ਲੋਕ ਭੱਜਣ ਲੱਗ ਜਾਂਦੇ ਨੇ। ਹਫੜਾ ਦਫੜੀ ਜਿਹੜੀ ਹੈ ਉਸ ਸ਼ਮਸ਼ਾਨ ਘਾਟ ਦੇ ਵਿੱਚ ਮੱਚ ਜਾਂਦੀ ਹੈ। ਸਾਰੇ ਲੋਕ ਜਿਹੜੇ ਨੇ ਇੱਕ ਦੂਜੇ ਬੰਨੀ ਵੇਖਣ ਲੱਗਦੇ ਆ, ਕੋਈ ਕਹਿੰਦਾ ਜੀ ਭੂਤ ਆ ਗਏ, ਕੋਈ ਕਹਿੰਦਾ ਕੁਝ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਸਾਰੇ ਲੋਕ ਇੱਕ ਦੂਜੇ ਦੇ ਵਿੱਚ ਵੱਜਣ ਲੱਗ। ਪਰ ਅਸਲੀ ਕਹਾਣੀ ਜਿਹੜੀ ਹੈ ਉਹ ਕੀ ਹੈ, ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਇਹ ਪਿੰਡ ਦੇ ਵਿੱਚ Granthi Singh ਜਿਸ ਦਾ ਨਾਮ ਹਰਦੀਪ ਸਿੰਘ ਹੈ, ਇਹ Granthi Singh ਬੜਾ ਹੀ ਪਿਆਰ ਵਾਲਾ ਤੇ ਸਤਿਕਾਰਯੋਗ ਸੀ, ਗੁਰੂ ਘਰ ਦਾ ਵਜ਼ੀਰ, ਜਿਸ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਆਗਿਆ ਤੋਂ ਬਿਨਾਂ ਕਦੇ ਕੋਈ ਕੰਮ ਨਹੀਂ ਸੀ ਕੀਤਾ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਮਨੋਂ ਤਨੋਂ ਪੜ੍ਹਨ ਵਾਲਾ ਤੇ ਸੰਗਤ ਨੂੰ ਸੁਣਾਉਣ ਵਾਲਾ, ਵੱਧ ਤੋਂ ਵੱਧ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਗੁਰੂ ਨਾਲ ਜੋੜਨ ਵਾਲਾ ਇਹ ਗ੍ਰੰਥੀ ਹਰਦੀਪ ਸਿੰਘ, ਜਿਸ ਦਾ ਰਿਕਾਰਡ ਸੀ ਕਿ ਇਹ ਸਭ ਤੋਂ ਵੱਧ ਸੰਗਤ ਨੂੰ ਜਿਹੜਾ ਹੈ ਨਾਲ ਜੋੜ ਦਿੰਦੇ। ਪਰ ਕੁਝ ਲੋਕ ਜਿਹੜੇ ਘੜੰਮ ਚੌਧਰੀ ਨੇ, ਇਹੋ ਜਿਹੇ ਗ੍ਰੰਥੀ ਸਿੰਘਾਂ ਨੂੰ ਬਹੁਤਾ ਹੀ ਜ਼ਿਆਦਾ ਦੇਰ ਟਿਕਣ ਨਹੀਂ ਦਿੰਦੇ ਤੇ ਉਹ ਸਮਝਦੇ ਹੁੰਦੇ ਆ ਵੀ Granthi Singh ਕੇਵਲ ਪਾਠ ਕਰੇ, ਦਖਲ ਅੰਦਾਜ਼ੀ ਪ੍ਰਬੰਧ ਦੇ ਵਿੱਚ ਨਾ ਕਰੇ। ਹੁਣ ਜਿੱਥੇ ਘਟੀਆ ਪ੍ਰਬੰਧ ਹੁੰਦਾ ਸੀ, ਜਿੱਥੇ ਕੋਈ ਕੰਮ ਠੀਕ ਨਹੀਂ ਸੀ ਹੁੰਦਾ, ਆਪਣੀ ਸਲਾਹ ਦੇ ਦੇਣੀ ਤੇ ਉਸ ਕੰਮ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਕਰਵਾਉਣਾ, ਇਹ ਗ੍ਰੰਥੀ ਹਰਦੀਪ ਸਿੰਘ ਦੀ ਸਭ ਤੋਂ ਪਹਿਲੀ ਡਿਊਟੀ ਹੁੰਦੀ ਸੀ। ਉਹ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਸਾਰੇ ਕੰਮ ਕਰਦੇ ਹੁੰਦੇ ਸੀ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਹ ਸਾਰੀਆਂ ਗੱਲਾਂ ਬਾਤਾਂ ਕਰਦੇ ਹੁੰਦੇ ਸੀ। ਇੱਦਾਂ ਜਿਹੜੀ ਗੱਲ ਹੈ ਉਹ ਸਾਰੀ ਚੱਲਦੀ ਹੁੰਦੀ ਸੀ, ਇਹ ਸਾਰੀ ਗੱਲਬਾਤ ਜਿਹੜੀ ਹੈ ਉਹ ਹੁੰਦੀ ਸੀ। ਸੋ ਇਸ ਤਰ੍ਹਾਂ ਜਿਹੜੇ ਹੁਣ ਗੁਰੂ ਘਰ ਦੇ ਪ੍ਰਧਾਨ ਸੀ ਜਾਂ ਕੁਝ ਮੈਂਬਰ ਸੀ, ਉਹ ਬਹੁਤ ਜ਼ਿਆਦਾ ਕਰਪਟ ਸੀ ਕਿ ਇਹ ਗੱਲਾਂ ਜਿਹੜੀਆਂ ਸੀ ਉਹਨਾਂ ਨੂੰ ਚੰਗੀਆਂ ਨਾ ਲੱਗਦੀਆਂ ਵੀ ਗੁਰੂ ਘਰ ਦਾ Granthi Singh ਇੱਦਾਂ ਦਖਲਅੰਦਾਜ਼ੀ ਕਰੇ ਪ੍ਰਬੰਧ ਦੇ ਵਿੱਚ। ਸੋ ਕਈ ਵਾਰੀ ਉਹ ਘੁਟਾਲੇ ਕਰ ਜਾਂਦੇ, ਘਪਲੇ ਕਰ ਜਾਂਦੇ। ਸੋ Granthi Singh ਉਹਨਾਂ ਨੂੰ ਸਮਝਾਉਂਦਾ ਵੀ ਭਾਈ ਇਹ ਗੁਰੂ ਘਰ ਦਾ ਪੈਸਾ ਹੈ, ਗੁਰੂ ਘਰ ਦੀ ਮਾਇਆ ਹੈ, ਕਿ ਤੁਹਾਨੂੰ ਇਹ ਕੰਮ ਜਿਹੜਾ ਹੈ ਨਹੀਂ ਕਰਨਾ ਚਾਹੀਦਾ। ਆਪ ਜੀ ਜਿਹੜਾ ਹੈ ਇੱਦਾਂ ਨਾ ਕਰੋ ਵੀ ਇਸ ਕੰਮ ਦੇ ਨਾਲ ਤੁਸੀਂ ਗੁਰੂ ਤੋਂ ਜਿਹੜੇ ਆ ਬੇਮੁਖ ਹੋਵੋਗੇ, ਗੁਰੂ ਤੋਂ ਝੂਠੇ ਪਓਗੇ ਭਾਈ। ਤੇ ਇਹ ਗੱਲਾਂ ਜਿਹੜੀਆਂ ਪਸੰਦ ਨਾ ਆਉਂਦੀਆਂ। ਉਹ ਪ੍ਰਧਾਨ ਦੇ ਮੈਂਬਰਾਂ ਨੂੰ ਇੰਜ ਲੱਗਦਾ ਵੀ ਸ਼ਾਇਦ Granthi Singh ਪ੍ਰਧਾਨਗੀ ਲੈਣ ਦੇ ਚੱਕਰ ਦੇ ਵਿੱਚ ਹੈ, ਵੀ ਸ਼ਾਇਦ Granthi Singh ਸਾਨੂੰ ਮੱਤ ਦੇ ਰਿਹਾ। Granthi Singh ਤਾਂ ਅਕਸਰ ਛੋਟਾ ਸਮਝਿਆ ਜਾਂਦਾ ਹੈ, ਉਹਨੂੰ ਤੇ ਬੜਾ ਛੋਟਾ ਸਮਝਿਆ ਜਾਂਦਾ ਹੈ। ਤੋਂ ਅਕਸਰ ਇੱਦਾਂ ਦੀ ਗੱਲਬਾਤ ਹੁੰਦੀ। ਇੱਕ ਦਿਨ ਤੇ ਹੱਦ ਹੀ ਹੋ ਗਈ ਜਦੋਂ ਕਿ ਉਹ Granthi Singh ਨੂੰ ਸਾਰੀ ਗੱਲ ਦਾ ਪਤਾ ਲੱਗਿਆ। ਲੰਗਰ ਜਿਹੜਾ ਹੈ ਉਹ ਹੋਣਾ ਸੀ, ਸਮਾਗਮ ਹੋਣਾ ਸੀ ਗੁਰੂ ਘਰ ਦੇ ਵਿੱਚ, ਇੱਕ ਬਹੁਤ ਹੀ ਜ਼ਿਆਦਾ ਘਟੀਆ ਦਾਲ ਖਰੀਦੀ ਗਈ ਲੰਗਰ ਦੇ ਵਿੱਚ ਬਣਾਉਣ ਵਾਸਤੇ। ਇਹ Granthi Singh ਨੂੰ ਪਤਾ ਲੱਗਿਆ। ਅਗਲੇ ਹੀ ਦਿਨ ਉਹਨੇ ਲੰਗਰ ਦੀ ਮਹੱਤਤਾ ਤੇ ਕਥਾ ਕਰ ਦਿੱਤੀ। ਸੰਗਤ ਜਿਸ ਤੋਂ ਬਾਅਦ ਅਵੇਅਰ ਹੋ ਗਈ ਤੇ ਇਹ ਸਾਰੀ ਘਟਨਾ ਬਾਰੇ ਜਿਹੜਾ ਹੈ ਸੰਗਤ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਪ੍ਰਧਾਨ ਤੇ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਵੀ ਤੁਸੀਂ ਆਹ ਕੀ ਕਰ ਰਹੇ ਹੋ, ਇਹ ਤੇ ਸ਼ਰੇਆਮ ਹੀ ਤੁਸੀਂ ਘਪਲਾ ਕਰ ਰਹੇ ਹੋ ਤੇ ਸੰਗਤ ਨੂੰ ਤੁਸੀਂ ਆਹ ਦਾਲ ਖਵਾਓਗੇ। ਤਾਂ ਸੰਗਤ ਇਸ ਚੀਜ਼ ਦਾ ਵਿਰੋਧ ਕੀਤਾ। ਉਸ ਤੋਂ ਬਾਅਦ ਉਸ ਪ੍ਰਧਾਨ ਦੇ ਉੱਤੇ ਇੰਨਾ ਕੁ ਪ੍ਰੈਸ਼ਰ ਬਣਿਆ, ਉਹ ਦਾਲ ਉਸ ਨੂੰ ਵਾਪਸ ਕਰਨੀ ਪਈ ਕਿ ਵਧੀਆ ਸਮੱਗਰੀ ਜਿਹੜੀ ਹੈ ਲੰਗਰ ਵਾਸਤੇ ਖਰੀਦਣੀ ਪਈ। ਉਸ ਦਿਨ ਤੋਂ ਲੈ ਕੇ ਫਿਰ ਪ੍ਰਧਾਨ ਦੀਆਂ ਅੱਖਾਂ ਦੇ ਵਿੱਚ ਗ੍ਰੰਥੀ ਹਰਦੀਪ ਸਿੰਘ ਜਿਹੜਾ ਹੈ ਚੁਭਣ ਲੱਗਿਆ ਸੀ। ਗ੍ਰੰਥੀ ਹਰਦੀਪ ਸਿੰਘ ਬਹੁਤ ਜ਼ਿਆਦਾ ਬੁਰਾ ਲੱਗਣ ਲੱਗ ਪਿਆ ਸੀ। ਕਦੇ ਵੀ ਜਿਹੜਾ ਕੋਈ ਵੀ ਗੱਲਬਾਤ ਹੁੰਦੀ ਤੇ ਹਾਲਾਂਕਿ ਕੋਈ ਵੀ ਚੀਜ਼ ਕਰਨੀ ਹੁੰਦੀ ਤੇ ਗ੍ਰੰਥੀ ਸਿੰਘ ਉਹਨਾਂ ਨੂੰ ਦੱਸਦੇ, ਭਾਈ ਗੁਰਮਰਜ਼ਾਦਾ ਅਨੁਸਾਰ ਇਹ ਠੀਕ ਹੈ। ਕਈ ਵਾਰ ਉਹਨਾਂ ਨੇ ਪ੍ਰਧਾਨ ਤੇ ਉਹਨਾਂ ਮੈਂਬਰਾਂ ਨੂੰ ਬਿਠਾਲ ਕੇ ਸਮਝਾਇਆ ਵੀ ਸੀ, ਪਰ ਉਹਨਾਂ ਦੇ ਉੱਪਰ ਕੋਈ ਵੀ ਜਿਹੜਾ ਹੈ ਕਿਸੇ ਪ੍ਰਕਾਰ ਦਾ ਬਿਲਕੁਲ ਕੋਈ ਅਸਰ ਨਹੀਂ ਸੀ ਹੋ ਰਿਹਾ। ਤੇ ਹਾਲਾਂਕਿ ਉਹ ਪ੍ਰਧਾਨ ਜਿਹੜਾ ਸੀ ਉਹ ਇਹ ਚਾਹੁੰਦਾ ਸੀ ਗ੍ਰੰਥੀ ਸਿੰਘ ਇੱਥੋਂ ਚਲਿਆ ਜਾਵੇ ਤੇ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਜਿਹੜਾ ਗੁਰਦੁਆਰੇ ਦੇ ਵਿੱਚੋਂ ਅਸੀਂ ਕੱਢ ਦਈਏ। ਹੁਣ ਮੇਨ ਮਕਸਦ ਇਹ ਸੀ ਵੀ ਗੁਰੂ ਘਰ ਦੇ ਵਿੱਚੋਂ ਕੱਢਣਾ ਤੇ ਗ੍ਰੰਥੀ ਸਿੰਘ ਦੇ ਨਾਮ ਨੂੰ ਜਿਹੜਾ ਹੈ ਪਾਸੇ ਕਰਨਾ, ਚਾਹੇ ਮਾਰ ਕੇ ਕਿਉਂ ਨਾ ਹੋਵੇ। ਇਹ ਪਲੈਨਿੰਗ ਜਿਹੜੀ ਹੈ ਕਰ ਦਿੱਤੀ ਗਈ, ਪਰ ਜਿਹੜੀ ਕੋਈ ਵੀ ਉਹਦੀ ਸਾਜ਼ਿਸ਼ ਕਾਮਯਾਬ ਨਾ ਹੋਈ ਵੀ ਗੁਰੂ ਘਰ ਦੇ ਵਿੱਚੋਂ ਇਸ ਗ੍ਰੰਥੀ ਸਿੰਘ ਨੂੰ ਕੱਢ ਦਿੱਤਾ ਜਾਏ, ਕਿਉਂਕਿ ਇੰਨਾ ਵੱਡਾ ਕੰਮ ਉਹ ਇਕੱਲਾ ਨਹੀਂ ਸੀ ਕਰ ਸਕਦਾ, ਨਾ ਹੀ ਕੋਈ ਇਲਜ਼ਾਮ ਲਗਾ ਸਕਦਾ ਸੀ, ਕਿਉਂਕਿ ਸੰਗਤ ਜਿਹੜੀ ਹੈ ਸਾਰੀ ਗੁਰੂ ਘਰ ਦੇ ਗ੍ਰੰਥੀ ਸਿੰਘ ਦੇ ਨਾਲ ਸੀ। ਗ੍ਰੰਥੀ ਹਰਦੀਪ ਸਿੰਘ ਦਾ ਸਾਰੇ ਸਾਥ ਦਿੰਦੇ ਸੀ, ਕਿਉਂਕਿ ਪ੍ਰਧਾਨ ਦੀ ਕਰਪਟਤਾ ਬਾਰੇ ਤੇ ਮੈਂਬਰਾਂ ਦੀ ਕਰਪਟਤਾ ਦੇ ਬਾਰੇ, ਉਹਨਾਂ ਦੇ ਘਪਲੇ ਘੁਟਾਲਿਆਂ ਦੇ ਬਾਰੇ ਪਤਾ ਲੱਗ ਗਿਆ ਸੀ। ਉਹ ਗ੍ਰੰਥੀ ਸਿੰਘ ਨੇ ਹੀ ਸੰਗਤ ਨੂੰ ਦੱਸਿਆ ਸੀ ਤਾਂ ਜੋ ਅਜਿਹਾ ਕੰਮ ਨਾ ਹੋਵੇ। ਇੱਕ ਦਿਨ ਉਹਨਾਂ ਨੇ ਕੀ ਕੀਤਾ ਤੇ ਪ੍ਰਧਾਨ ਨੇ ਕਿਸੇ ਆਪਣੇ ਮਿੱਤਰ ਦੋਸਤ ਨਾਲ ਗੱਲ ਕੀਤੀ ਕਿ ਗ੍ਰੰਥੀ ਸਿੰਘ ਨੂੰ ਮੌਤ ਦੇ ਨੀਂਦ ਸਵਾ ਦਿੱਤਾ ਜਾਏ ਹਮੇਸ਼ਾ ਹਮੇਸ਼ਾ ਦੇ ਲਈ ਤੇ ਸਾਡੇ ਤੇ ਕਿਸੇ ਨੂੰ ਸ਼ੱਕ ਵੀ ਨਾ ਹੋਵੇ। ਉਹਨੇ ਇੱਕ ਅਜਿਹਾ ਜ਼ਹਿਰ ਖਰੀਦਿਆ ਜਿਹੜਾ ਜ਼ਹਿਰ ਕੇਵਲ ਤੇ ਕੇਵਲ ਕੁਝ ਘੰਟਿਆਂ ਬਾਅਦ, ਕੁਝ ਦਿਨਾਂ ਬਾਅਦ ਅਸਰ ਕਰੇ, ਜਿਹਨੂੰ ਆਪਾਂ ਸਲੋ ਪੋਇਜ਼ਨਿੰਗ ਕਹਿੰਦੇ ਆ। ਤੇ ਉਹਨੇ ਜ਼ਹਿਰ ਨੂੰ ਮੰਗਵਾਇਆ ਤੇ ਬੜੇ ਪਿਆਰ ਦੇ ਨਾਲ ਅਗਲੇ ਦਿਨ ਇੱਕ ਵੱਖਰੀ ਦੇਗ ਕੜਾਹ ਪ੍ਰਸ਼ਾਦ ਜਿਹੜਾ ਹੈ ਕੱਢਿਆ, ਜਿਸ ਦੇ ਵਿੱਚ ਉਸ ਜ਼ਹਿਰ ਨੂੰ ਮਿਲਾਇਆ ਤੇ ਉਸ ਗ੍ਰੰਥੀ ਸਿੰਘ ਨੂੰ ਦੇ ਦਿੱਤਾ। ਗ੍ਰੰਥੀ ਸਿੰਘ ਦੇਗ ਨੂੰ ਮਨਾ ਨਹੀਂ ਸੀ ਕਰ ਸਕਦਾ, ਉਹਨੇ ਪ੍ਰਸ਼ਾਦ ਤੇ ਲਿਆ ਤੇ ਪ੍ਰਸ਼ਾਦ ਲੈ ਲਿਆ, ਪਰ ਉਹ ਗ੍ਰੰਥੀ ਸਿੰਘ ਪਹਿਲਾਂ ਹੀ ਸੁਚੇਤ ਹੋ ਗਿਆ ਵੀ ਅੱਜ ਬੜੇ ਖੁਸ਼ ਇਹ ਨਜ਼ਰ ਆ ਰਹੇ ਨੇ, ਮੇਰੇ ਨੇੜੇ ਲੱਗ ਰਹੇ ਨੇ ਜਿਹੜੇ ਵੀ ਪ੍ਰਧਾਨ ਨੇ ਤਾਂ ਜਿਹੜੇ ਇਹ ਮੈਂਬਰ ਸਹਿਬਾਨ ਨੇ, ਅੱਜ ਇਹਨਾਂ ਦੇ ਵਰਤੀਰੇ ਤੇ ਇਹਨਾਂ ਦੇ ਹਾਵ ਭਾਵ ਜਿਹੜੇ ਨੇ ਠੀਕ ਨਹੀਂ ਲੱਗ ਰਹੇ, ਬੜਾ ਜਿਹੜਾ ਹੈ ਅਜੀਬੋ ਗਰੀਬ ਜਿਹਾ ਮਾਹੌਲ ਲੱਗ ਰਿਹਾ ਹੈ। ਉਹਨੇ ਪ੍ਰਸ਼ਾਦ ਤੇ ਲੈ ਲਿਆ ਤੇ ਪ੍ਰਸ਼ਾਦ ਲੈਣ ਤੋਂ ਬਾਅਦ ਉਸਨੇ ਕੋਈ ਬਹਾਨਾ ਮਾਰਿਆ ਤੇ ਪ੍ਰਸ਼ਾਦ ਲੈ ਕੇ ਦਰਬਾਰ ਤੋਂ ਬਾਹਰ ਆ ਗਿਆ ਤੇ ਉਸਨੂੰ ਗੜਬੜੀ ਜਾਪੀ। ਉਸਨੇ ਸਤਿਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਜਿਹੜਾ ਹੈ ਇਹ ਫੈਸਲਾ ਕੀਤਾ ਤੇ ਉਹਨੇ ਪ੍ਰਸ਼ਾਦ ਜਿਹੜਾ ਸੀ ਕੰਧ ਦੇ ਉੱਪਰ ਰੱਖ ਦਿੱਤਾ ਤੇ ਉਸ ਦੇ ਵਿੱਚੋਂ ਕੁਝ ਕੁ ਸੈਂਪਲ ਜਿਹੜਾ ਹੈ ਇੱਕ ਲਿਫਾਫੇ ਵਿੱਚ ਪਾ ਲਿਆ ਤੇ ਉਸ ਦਾ ਜਾਣ ਪਛਾਣ ਦਾ ਇੱਕ ਡਾਕਟਰ ਜਿਸ ਦਾ ਨਾਮ ਗੁਰਦੀਪ ਸਿੰਘ ਸੀ, ਉਹ ਡਾਕਟਰ ਨੂੰ ਜਿਹੜਾ ਹੈ ਸੈਂਪਲ ਉਸਨੇ ਦਿਖਾਇਆ ਤੇ ਉਸਨੇ ਜਾਂਚ ਪੜਤਾਲ ਕੀਤੀ ਤੇ ਉਸ ਪ੍ਰਸ਼ਾਦ ਦੇ ਵਿੱਚ, ਕੜਾਹ ਪ੍ਰਸ਼ਾਦ ਦੇ ਵਿੱਚ ਜ਼ਹਿਰ ਮਿਲਾਇਆ ਹੋਇਆ ਪਾਇਆ ਗਿਆ। ਹੁਣ ਜਦੋਂ ਉਹਨੇ ਦੱਸਿਆ ਗ੍ਰੰਥੀ ਸਿੰਘ ਨੂੰ ਕਿ ਭਾਈ ਇਸ ਦੇ ਵਿੱਚ ਤੇ ਜ਼ਹਿਰ ਮਿਲਾਇਆ ਹੋਇਆ, ਫਿਰ ਗ੍ਰੰਥੀ ਸਿੰਘ ਨੇ ਸਾਰੀ ਗੱਲਬਾਤ ਦੱਸੀ ਕਿ ਇੱਦਾਂ ਇੱਦਾਂ ਕਰਕੇ ਭਾਈ ਮੇਰੇ ਨਾਲ ਇੱਦਾਂ ਚੱਲਦਾ ਆਉਂਦਾ ਹੈ। ਤੇ ਉਸਨੇ ਡਾਕਟਰ ਆਪਣੇ ਦੋਸਤ ਨੂੰ ਸਾਰੀ ਗੱਲ ਜਦੋਂ ਦੱਸੀ ਤੇ ਹਾਲਾਂਕਿ ਫਿਰ ਗ੍ਰੰਥੀ ਸਿੰਘ ਨੂੰ ਵੀ ਗੁੱਸਾ ਆ ਗਿਆ ਕਿ ਇਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਕੜਾਹ ਪ੍ਰਸ਼ਾਦ ਦੇ ਵਿੱਚ ਜ਼ਹਿਰ ਦਿੱਤਾ। ਤੋਂ ਹਾਲਾਂਕਿ ਗ੍ਰੰਥੀ ਸਿੰਘ ਨੇ ਆਪਣੀ ਤੇਗ ਤੇ ਹੱਥ ਪਾਇਆ ਬੜੇ ਗੁੱਸੇ ਦੇ ਵਿੱਚ ਵੀ ਅਜਿਹੇ ਬੰਦਿਆਂ ਦਾ ਸੋਧਾ ਲਾਉਣੇ ਠੀਕ ਹੈ, ਅੱਜ ਇਹਨਾਂ ਨੇ ਮੈਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕੱਲ੍ਹ ਨੂੰ ਇਹ ਕੁਝ ਹੋਰ ਕਰਨਗੇ। ਇਹ ਤੇ ਗੁਰੂ ਘਰ ਦੇ ਮਸੰਦ ਨੇ ਅਜਿਹੇ ਘੜੰਮ ਚੌਧਰੀ, ਜਿਨ੍ਹਾਂ ਕਰਕੇ ਕੋਈ ਗੁਰੂ ਘਰ ਦਾ ਗ੍ਰੰਥੀ ਬਣਨ ਲਈ ਤਿਆਰ ਨਹੀਂ। ਇਹ ਤੇ ਸੰਗਤ ਦਾ ਪੈਸਾ ਖਾਂਦੇ ਨੇ ਵੀ ਆਖਰਕਾਰ ਇਹ ਕਿੰਨੀ ਕੁ ਦੇਰ ਚੱਲੇਗਾ, ਕਿੰਨੀ ਕੁ ਦੇਰ ਸਹੀ ਜਾਵਾਂਗੇ। ਇੱਕ ਗੁਰੂ ਘਰ ਤੋਂ ਦੂਜੇ ਘਰ ਡਿਊਟੀ ਕਰਨਾ, ਡਿਊਟੀ ਛੱਡ ਕੇ ਚਲੇ ਜਾਣਾ ਠੀਕ ਨਹੀਂ। ਕੱਲ੍ਹ ਨੂੰ ਕੋਈ ਦੂਸਰਾ ਗ੍ਰੰਥੀ ਸਿੰਘ ਆਏਗਾ, ਇਹ ਉਹਦੇ ਨਾਲ ਵੀ ਇੱਦਾਂ ਕਰਨਗੇ। ਜਦੋਂ ਇਹ ਫੈਸਲਾ ਕੀਤਾ ਤੇ ਉਸਦਾ ਜਿਹੜਾ ਦੋਸਤ ਡਾਕਟਰ ਹੈ ਉਹ ਕਹਿੰਦਾ ਤੁਸੀਂ ਜੇਕਰ ਇਹਨਾਂ ਨੂੰ ਮਾਰ ਦਿਓਗੇ, ਸਜ਼ਾ ਦੇ ਦਿਓਗੇ ਤਾਂ ਭਾਈ ਪਰ ਇਹਨਾਂ ਦਾ ਜਿਹੜਾ ਹੈ ਫਿਰ ਵੀ ਕੰਮ ਜਿਹੜਾ ਨਹੀਂ ਬਣਨਾ। ਹੋ ਸਕਦਾ ਤੁਸੀਂ ਗੁਰੂ ਘਰ ਦੀ ਸੰਗਤ ਜਿਹੜੀ ਹੈ ਉਹਨਾਂ ਦੀ ਨਿਗਾਹ ਦੇ ਵਿੱਚ ਗਲਤ ਬਣ ਜਾਓ ਤੇ ਪ੍ਰਧਾਨ ਹੋਣੀ ਸਹੀ ਬਣ ਜਾਣ। ਇਹ ਗੱਲ ਗ੍ਰੰਥੀ ਸਿੰਘ ਦੇ ਮਨ ਨੂੰ ਭਾਈ ਤੇ ਉਹ ਆਪਣੇ ਦੋਸਤ ਡਾਕਟਰ ਨੂੰ ਕਹਿੰਦਾ ਵੀ ਫਿਰ ਹੋਰ ਕੋਈ ਹੱਲ ਜਿਹੜਾ ਹੈ ਕੀ ਹੋਵੇ, ਵੀ ਇਹੋ ਜਿਹਾ ਕੋਈ ਹੱਲ ਮੈਨੂੰ ਦੱਸੋ। ਤੇ ਫਿਰ ਉਸਨੇ ਡਾਕਟਰ ਜਿਹੜਾ ਉਸਦਾ ਦੋਸਤ ਸੀ ਹਰਦੀਪ ਗ੍ਰੰਥੀ ਦਾ, ਉਹਨੇ ਕਿਹਾ ਕਿ ਭਾਈ ਮੇਰੇ ਕੋਲ ਇੱਕ ਇਹੋ ਜਿਹੀ ਦਵਾਈ ਹੈ ਜਿਹੜੀ ਦਵਾਈ ਮੈਂ ਤੁਹਾਨੂੰ ਦਹਾਂਗਾ ਤੇ ਇਹ ਦਵਾਈ ਦੇ ਨਾਲ ਤੁਸੀਂ ਇੱਕ ਗਹਿਰੀ ਨੀਂਦ ਦੇ ਵਿੱਚ ਚਲੇ ਜਾਓਗੇ। ਕੁਝ ਘੰਟੇ ਤੱਕ ਇੰਜ ਲੱਗੇਗਾ ਵੀ ਸ਼ਾਇਦ ਆਪ ਜੀ ਸੰਸਾਰ ਤੋਂ ਜਿਹੜਾ ਹੈ ਕੂਚ ਕਰ ਗਏ ਹੋ, ਚਾਲਾ ਮਾਰ ਗਏ ਹੋ। ਇਹ ਸਾਰੀ ਗੱਲਬਾਤ ਉਸ ਗ੍ਰੰਥੀ ਸਿੰਘ ਨੇ ਆਪਣੇ ਪਰਿਵਾਰ ਨੂੰ ਦੱਸੀ, ਆਪਣੇ ਘਰਵਾਲੀ ਨੂੰ। ਪਹਿਲਾਂ ਤਾਂ ਉਸਦੇ ਘਰਵਾਲੀ ਨੇ ਮਨਾ ਕਰ ਦਿੱਤਾ ਕਿ ਆਪਾਂ ਨੂੰ ਅਜਿਹਾ ਕੰਮ ਕਰਨ ਦੀ ਲੋੜ ਨਹੀਂ ਹੈ, ਆਪਾਂ ਕਿਤੇ ਡਿਊਟੀ ਹੋਰ ਕਰ ਲਾਂਗੇ। ਪਰ ਥੋੜ੍ਹਾ ਜਿਹਾ ਸਮਝਾਉਣ ਤੋਂ ਬਾਅਦ ਉਸ ਦੇ ਘਰਵਾਲੀ ਨੇ ਉਹਨਾਂ ਦਾ ਸਾਥ ਦਿੱਤਾ ਤੇ ਠੀਕ ਬਿਲਕੁਲ ਪਲਾਨ ਦੇ ਮੁਤਾਬਕ ਹੀ ਹੋਇਆ। ਠੀਕ ਅਗਲੇ ਹੀ ਦਿਨ ਜਦੋਂ ਗ੍ਰੰਥੀ ਸਿੰਘ ਜ਼ਮੀਨ ਦੇ ਉੱਤੇ ਡਿੱਗ ਜਾਂਦੇ ਨੇ, ਪ੍ਰਧਾਨ ਤੇ ਮੈਂਬਰ ਸਾਹਿਬਾਨ ਸਾਰੇ ਹੀ ਜਿਹੜੇ ਨੇ ਉਹ ਉਸ ਗੁਰੂ ਘਰ ਦੇ ਵਿੱਚ ਮੌਜੂਦ ਹੁੰਦੇ ਨੇ। ਤੇ ਜਦੋਂ ਉਹਨਾਂ ਨੇ ਦੇਖਿਆ ਵੀ ਸ਼ਾਇਦ ਅਸੀਂ ਜਿਹੜਾ ਜ਼ਹਿਰ ਦਿੱਤਾ ਸੀ ਉਹਦਾ ਅਸਰ ਜਿਹੜਾ ਹੈ ਸ਼ੁਰੂ ਹੋ ਗਿਆ, ਉਹ ਬੜੇ ਖੁਸ਼ ਹੋਏ। ਉਹਨਾਂ ਨੇ ਪਿੰਡ ਦੇ ਵਿੱਚ ਰੌਲਾ ਪਾ ਦਿੱਤਾ ਕਿ ਆਖਰ ਭਾਈ ਜਿਹੜਾ ਹੈ ਇਹਨਾਂ ਨੂੰ ਹਾਰਟ ਅਟੈਕ ਆਇਆ। ਤੇ ਜਿਹੜੀ ਪੁੱਛਗਿੱਛ ਦੇ ਲਈ ਉਸ ਦਾ ਜਿਹੜਾ ਦੋਸਤ ਸੀ ਡਾਕਟਰ, ਉਹ ਪਹਿਲਾਂ ਹੀ ਪਲਾਨ ਦੇ ਮੁਤਾਬਕ ਗੁਰੂ ਘਰ ਆ ਚੁੱਕਿਆ ਸੀ। ਤੇ ਜਦੋਂ ਉਹਨੇ ਆ ਕੇ ਪੁਸ਼ਟੀ ਕੀਤੀ ਵੀ ਭਾਈ ਇਹ ਤੇ ਇਸ ਸੰਸਾਰ ਤੋਂ ਜਾ ਚੁੱਕੇ ਨੇ, ਇਹਨਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਸਾਰਿਆਂ ਨੇ ਡਾਕਟਰ ਜਿਹੜਾ ਹੈ ਗੁਰਦੀਪ ਦੇ ਕਹਿਣ ਤੇ ਯਕੀਨ ਕਰ ਲਿਆ ਵੀ ਗੁਰੂ ਘਰ ਦਾ ਗ੍ਰੰਥੀ ਸਿੰਘ ਜਿਹੜਾ ਹੈ ਇਸ ਸੰਸਾਰ ਤੋਂ ਜਾ ਚੁੱਕਿਆ ਹੈ। ਉਹਨਾਂ ਦਾ ਪੁੱਤਰ ਵੀ ਰੋ ਰਿਹਾ ਸੀ, ਘਰਵਾਲੀ ਵੀ ਰੋ ਰਹੀ ਸੀ। ਭਾਵੇਂ ਕਿ ਉਸਦੇ ਘਰਵਾਲੀ ਨੂੰ ਪਤਾ ਸੀ ਕਿ ਕੁਝ ਡਰਾਮਾ ਹੈ, ਪਰ ਉਹਨਾਂ ਦਾ ਮਨ ਫਿਰ ਵੀ ਨਹੀਂ ਸੀ ਖੜ ਰਿਹਾ। ਡਾਕਟਰ ਨੂੰ ਵੀ ਪਤਾ ਸੀ, ਪਰ ਅਸਲ ਦੇ ਵਿੱਚ ਹੁਣ ਜਿਹੜਾ ਗ੍ਰੰਥੀ ਸਿੰਘ ਸੀ ਉਹ ਤੇ ਗਹਿਰੀ ਨੀਂਦ ਵਿੱਚ ਜਾ ਚੁੱਕਿਆ ਸੀ। ਹਾਲਾਂਕਿ ਪੁਸ਼ਟੀ ਡਾਕਟਰ ਨੇ ਕੀਤੀ, ਸਾਰੀ ਸੰਗਤ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਸੀ ਵੀ ਗ੍ਰੰਥੀ ਸਿੰਘ ਹੁਣ ਨਹੀਂ ਰਹੇ। ਸਾਰਿਆਂ ਨੇ ਭਾਈ ਜਲਦੀ ਜਲਦੀ ਕਾਹਲੀ ਦੇ ਨਾਲ ਗੁਰੂ ਘਰ ਦੇ ਜਿਹੜੇ ਪ੍ਰਧਾਨ ਸੀ, ਮੈਂਬਰ ਸੀ, ਉਹਨਾਂ ਨੇ ਸੰਸਕਾਰ ਦੀ ਜਿਹੜੀ ਹੈ ਬੜੀ ਜਲਦੀ ਕੀਤੀ। ਉਹਨਾਂ ਦੇ ਰਿਸ਼ਤੇਦਾਰਾਂ ਆਦਿਕ ਨੂੰ ਬੁਲਾਇਆ ਗਿਆ, ਸ਼ਮਸ਼ਾਨ ਘਾਟ ਦੇ ਵਿੱਚ ਸਾਰੇ ਲੈ ਕੇ ਜਾਂਦੇ ਨੇ ਤੇ ਅਰਦਾਸ ਹੁੰਦੀ ਹੈ। ਤੇ ਜਿਵੇਂ ਅਰਦਾਸ ਸਮਾਪਤ ਹੁੰਦੀ ਹੈ, ਇਧਰੋਂ ਉਹਨਾਂ ਦੇ ਪੁੱਤਰ ਨੂੰ ਜਿਹੜਾ ਹੈ ਚਿਖਾ ਨੂੰ ਲਾਂਬੂ ਲਾਉਣ ਦੇ ਲਈ ਕੋਲੇ ਲਿਜਾਇਆ ਜਾਂਦਾ ਤੇ ਗ੍ਰੰਥੀ ਸਿੰਘ ਦੀਆਂ ਅੱਖਾਂ ਖੁੱਲਦੀਆਂ ਨੇ। ਫਿਰ ਉਸ ਤੋਂ ਬਾਅਦ ਉਹਨਾਂ ਦੇ ਹੱਥ ਹਿੱਲਦੇ ਨੇ ਤੇ ਸੰਗਤ ਜਿਹੜੀ ਕੋਲ ਖੜੀ ਹੈ ਉਹ ਸਾਰੀ ਡਰ ਜਾਂਦੀ ਹੈ। ਉਸ ਤੋਂ ਬਾਅਦ ਫਿਰ ਸਾਰੀ ਸੰਗਤ ਜਿਹੜੀ ਹੈ ਵੇਖਦੀ ਹੈ ਵੀ ਆਖਰ ਹੋ ਸਕਦਾ ਮਨ ਦਾ ਭੁਲੇਖਾ ਹੋਵੇ, ਪਰ Granthi Singh ਚਿਖਾ ਤੋਂ ਉੱਠ ਖਲੋਂਦੇ ਨੇ ਤੇ ਸਾਰੇ ਲੋਕ ਜਿਹੜੇ ਨੇ ਭੱਜਣ ਲੱਗ ਜਾਂਦੇ ਨੇ ਤੇ Granthi Singh ਆਪਣੇ ਪੈਰਾਂ ਨੂੰ ਜ਼ਮੀਨ ਤੇ ਟਿਕਾਉਂਦੇ ਨੇ। ਪ੍ਰਧਾਨ ਵਰਗੇ ਤੇ ਹੋਰ ਜਿਹੜੇ ਲੋਕ ਸੀ ਉਹ ਖੜੇ ਰਹਿ ਗਏ, ਕੁਝ ਕੁ ਜਿਹੜੇ ਮੈਂਬਰ ਸੀ, ਤੇ Granthi Singh ਨੇ ਨਾਲ ਖੜੇ ਸਿੰਘ ਦੇ ਗਾਤਰੇ ਵਿੱਚੋਂ ਵੱਡੀ ਕਿਰਪਾਨ ਕੱਢੀ ਤੇ ਜਾ ਕੇ ਪ੍ਰਧਾਨ ਦੇ ਭੱਜ ਕੇ ਗਲੇ ਤੇ ਰੱਖ ਲਈ। ਤੇ ਲੋਕ ਜਿਹੜੇ ਹਫੜਾ ਦਫੜੀ ਦੇ ਵਿੱਚ ਸਨ, ਜਿਹੜਾ ਪ੍ਰਧਾਨ ਸੀ ਜਦੋਂ ਉਸਦੀ ਜਿਹੜੀ ਹੈ ਕਿਰਪਾਨ ਉਸਦੇ ਗਰਦਨ ਤੇ ਰੱਖੀ ਤੇ ਜਿਹੜਾ ਡਾਕਟਰ ਸੀ ਗ੍ਰੰਥੀ ਦਾ ਦੋਸਤ, ਉਹਨੇ ਸਾਰੇ ਲੋਕਾਂ ਨੂੰ ਰੋਕਿਆ, ਭਾਈ ਰੁਕੋ, ਗੱਲ ਸੁਣੋ, ਇੱਕ ਵਾਰ ਗੱਲ ਸੁਣੋ ਆਪ ਜੀ ਸਾਰੀ। ਤੇ ਜਦੋਂ ਆਪ ਜੀ ਨੂੰ ਸਾਰੀ ਗੱਲ ਰੋਕ ਸੁਣ ਕੇ ਜਿਹੜਾ ਹੈ ਰੋਕ ਕੇ ਸੁਣਾਉਣ ਦੀ ਗੱਲ ਕਹੀ, ਸਾਰੀ ਸੰਗਤ ਰੁਕ ਗਈ। ਤੇ ਫਿਰ ਉਸ Granthi Singh ਨੇ ਪਲਾਨ ਦੇ ਮੁਤਾਬਕ ਬੋਲਣਾ ਸ਼ੁਰੂ ਕੀਤਾ ਕਿ ਭਾਈ ਇਹ ਕਿਰਪਾਨ ਆਪ ਜੀ ਨੂੰ ਖਤਮ ਕਰਨ ਦੇ ਲਈ, ਮਾਰਨ ਦੇ ਲਈ ਨਹੀਂ, ਇਹ ਕਿਰਪਾਨ ਜਿਹੜੀ ਹੈ ਆਪ ਜੀ ਦੇ ਗਲ ਤੇ ਇਸ ਕਰਕੇ ਹੈ, ਕਹਿੰਦੇ ਆਪ ਜੀ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਕਹਿੰਦੇ ਆਪ ਜੀ ਨੇ ਕਿੰਨੇ ਘਪਲੇ ਕੀਤੇ, ਗੁਰੂ ਘਰ ਦਾ ਪੈਸਾ ਖਾਧਾ, ਕਿੰਨੀ ਵਾਰ ਆਪ ਜੀ ਨੂੰ ਸਮਝਾਇਆ, ਕਹਿੰਦੇ ਆਪ ਜੀ ਨੇ ਸਾਰਾ ਕੁਝ ਕੀਤਾ ਕਿ ਨਹੀਂ ਕੀਤਾ। ਜਿਹੜੇ ਸਾਰੇ ਮੈਂਬਰ ਸੀ ਉਹਨਾਂ ਨੇ ਵੀ ਹਾਮੀ ਭਰੀ ਤੇ ਭਾਈ ਇਸ ਗੱਲ ਦੀ ਜਿਹੜੀ ਹੈ ਪ੍ਰਧਾਨ ਨੇ ਵੀ ਹਾਮੀ ਭਰੀ ਵੀ ਹਾਂ ਅਸੀਂ ਤੁਹਾਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਵੇਖ ਮੇਰੇ ਗੁਰੂ ਦਾ ਕਰਿਸ਼ਮਾ, ਕਹਿੰਦੇ ਮੈਂ ਅੱਜ ਫਿਰ ਤੋਂ ਜਿਉਂਦਾ ਹੋ ਗਿਆ, ਕਹਿੰਦੇ ਭਾਈ ਇਹ ਮੇਰੇ ਗੁਰੂ ਨੇ ਹੀ ਮੈਨੂੰ ਬਚਾਇਆ ਹੈ। ਤੇ ਪ੍ਰਧਾਨ ਤੇ ਹੋਰ ਜਿਹੜੇ ਮੈਂਬਰ ਸਾਹਿਬਾਨ ਸੀ ਸਾਰੇ ਭੱਜਣ ਲੱਗੇ ਤੇ ਲੋਕਾਂ ਦਾ ਗੁੱਸਾ ਵੀ ਸੁਣ ਕੇ ਸੱਤਵੇਂ ਅਸਮਾਨ ਤੇ ਸੀ, ਉਹਨਾਂ ਨੇ Granthi Singh ਦਾ ਸਾਥ ਦਿੱਤਾ ਤੇ ਉਹਨਾਂ ਸਾਰਿਆਂ ਨੇ ਜਿਹੜਾ ਹੈ ਪ੍ਰਧਾਨ ਨੂੰ ਫੜ ਲਿਆ ਤੇ ਸਾਰੇ ਮੈਂਬਰਾਂ ਨੂੰ ਫੜ ਲਿਆ। ਤੇ ਡਾਕਟਰ ਗੁਰਦੀਪ ਨੇ ਫਿਰ ਪੁਲਿਸ ਨੂੰ ਫੋਨ ਲਗਾ ਦਿੱਤਾ ਸੀ। ਪੁਲਿਸ ਵੀ ਮੌਕੇ ਤੇ ਪਹੁੰਚੀ ਤੇ ਪੁਲਿਸ ਨੇ ਆਣ ਕੇ ਡਾਕਟਰ ਗੁਰਦੀਪ ਤੇ ਹਰਦੀਪ ਸਿੰਘ ਗ੍ਰੰਥੀ ਦੀ ਜਿਹੜੀ ਹੈ ਸਾਰੀ ਗੱਲਬਾਤ ਸੁਣੀ, ਜਿਸ ਤੋਂ ਬਾਅਦ ਉਹ ਦੇਗ ਦਾ ਨਮੂਨਾ ਵੀ ਸੈਂਪਲ ਤੌਰ ਤੇ ਜੋ ਰੱਖਿਆ ਗਿਆ ਸੀ ਉਹ ਵੀ ਜਿਹੜਾ ਹੈ ਪੁਲਿਸ ਨੂੰ ਸੌਂਪ ਦਿੱਤਾ ਗਿਆ ਤੇ ਸਾਰੀ ਗੱਲਬਾਤ ਦੱਸੀ ਗਈ ਤੇ ਪੁਲਿਸ ਨੇ ਉਹਨਾਂ ਨੂੰ ਪਕੜ ਕੇ ਆਪਣੀ ਜਿਪਸੀ ਵਿੱਚ ਬਿਠਾਇਆ ਤੇ ਲੈ ਗਏ। ਪੁਲਿਸ ਉਹਨਾਂ ਤੇ ਕਾਰਵਾਈ ਕਰਨ ਦੀ ਜਿਹੜੀ ਹੈ ਪੂਰੀ ਆਪਣੇ ਤਰੀਕੇ ਨਾਲ ਆਈ ਸੀ, ਉਹਨਾਂ ਨੂੰ ਕਾਰਵਾਈ ਕਰਨ ਦੇ ਲਈ ਪੁਲਿਸ ਥਾਣੇ ਲੈ ਜਾਂਦੀ ਹੈ ਤੇ ਸਾਰੀ ਸੰਗਤ ਜਿਹੜੀ ਹੈ ਉਹ Granthi Singh ਦੇ ਕੋਲ ਹੁੰਦੀ ਹੈ, ਉਹਨਾਂ ਦਾ ਹਾਲ ਚਾਲ ਪੁੱਛਦੀ ਹੈ। ਸਾਰੀ ਸੰਗਤ ਨੂੰ ਫਿਰ ਇਸ ਪਲਾਨ ਤੋਂ ਜਾਣੂ ਕਰਵਾਇਆ ਜਾਂਦਾ ਹੈ। ਉਸ ਤੋਂ ਬਾਅਦ ਫਿਰ ਉਸ Granthi Singh ਨੂੰ ਹੀ ਜਿਹੜਾ ਹੈ ਬਿਲਕੁਲ ਸਰਬਸੰਮਤੀ ਨਾਲ ਗੁਰੂ ਘਰ ਦਾ ਪ੍ਰਧਾਨ ਘੋਸ਼ਿਤ ਕਰ ਦਿੱਤਾ ਜਾਂਦਾ ਹੈ ਤੇ ਲੰਗਰ ਆਦਿਕ ਦੇ ਲਈ ਜੋ ਚੰਗੀ ਸਮੱਗਰੀ ਸੀ ਉਹ ਗੁਰੂ ਘਰ ਦੇ ਗ੍ਰੰਥੀ ਵੱਲੋਂ ਖਰੀਦੀ ਜਾਂਦੀ ਹੈ। ਸੋ ਪ੍ਰਧਾਨ ਦੇ ਹੈਸੀਅਤ ਨਾਲ ਵੀ ਗੁਰਮੁਖ ਔਰ ਕਹਿੰਦੇ Granthi Singh ਦੀ ਜਿਹੜੀ ਅਹੁਦੇਦਾਰੀ ਉਹ ਵੀ ਗੁਰਮੁਖ ਤਰੀਕੇ ਨਾਲ ਨਿਭਾਈ ਜਾਂਦੀ ਹੈ। ਸਾਰੇ ਮੈਂਬਰ ਸਾਹਿਬਾਨ ਜੋ ਕਰਪਟ ਸੀ ਉਹਨਾਂ ਨੂੰ ਹਟਾ ਦਿੱਤਾ ਜਾਂਦਾ ਹੈ, ਨਵੇਂ ਮੈਂਬਰ ਸਾਹਿਬਾਨ ਗੁਰੂ ਘਰ ਦੀ ਕਮੇਟੀ ਵਿੱਚ ਭਰਤੀ ਕਰੇ ਜਾਂਦੇ ਨੇ। ਤੇ ਉਹ Granthi Singh ਨੇ ਫਿਰ ਸਾਰਿਆਂ ਨੂੰ ਆਖਿਆ, ਭਾਈ ਆਪਣੇ ਬੱਚਿਆਂ ਨੂੰ ਗੁਰਮਤਿ ਨਾਲ ਜੋੜੋ, ਕਦੇ ਵੀ ਜੇਕਰ ਆਪ ਜੀ ਨੂੰ ਲੱਗਦਾ ਵੀ ਇੱਦਾਂ ਦਾ ਕੋਈ ਬੰਦਾ ਹੈ ਤਾਂ ਭਾਈ ਉਹਦਾ ਵਿਰੋਧ ਜ਼ਰੂਰ ਕਰੋ, ਆਪ ਜੀ ਮੁੱਖ ਮੋੜ ਕੇ ਨਾ ਜਾਓ। ਇਹੋ ਜਿਹੇ ਬੰਦੇ ਗੁਰੂ ਘਰਾਂ ਦੀਆਂ ਚੌਧਰਾਂ ਕਰਕੇ, ਪ੍ਰਧਾਨਗੀਆਂ ਕਰਕੇ ਲੋਕਾਂ ਨੂੰ ਨੁਕਸਾਨ ਪਹੁੰਚਾ ਸਕਦੇ ਨੇ, ਚੁੱਪ ਨਾ ਰਹੋ, ਇਹਨਾਂ ਲੋਕਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਉਸ Granthi Singh ਨੇ ਜੋ ਪਲਾਨ ਬਣਾਇਆ ਉਹ ਸਾਰੀ ਸੰਗਤ ਨੇ ਵੀ ਉਹਨਾਂ ਦਾ ਸਾਥ ਦਿੱਤਾ। ਬਾਅਦ ਵਿੱਚ ਉਹਨਾਂ ਨੂੰ ਗੁਰੂ ਘਰ ਦਾ ਗ੍ਰੰਥੀ ਨਿਯੁਕਤ ਕੀਤਾ ਗਿਆ। ਹੌਲੀ ਹੌਲੀ ਦੇਖਦੇ ਦੇਖਦੇ ਉਹਨਾਂ ਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਵੀ ਬਣਾਇਆ ਗਿਆ।
ਸੋ ਇਸ ਤਰ੍ਹਾਂ ਸਾਰੀ ਸੰਗਤ ਨੇ ਜਿਹੜਾ ਉਹਨਾਂ ਦਾ ਬਹੁਤ ਸਤਿਕਾਰ ਕੀਤਾ। ਆਪ ਜੀ ਨੂੰ ਇਹ ਕਹਾਣੀ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਨਵੀਆਂ ਕਹਾਣੀਆਂ ਵੇਖਣ ਦੇ ਲਈ ਬਣੇ ਰਹੋ ਚੈਨਲ ਦੇ ਨਾਲ। ਤਦ ਤੱਕ ਲਈ ਧੰਨਵਾਦ।